ਕਿਹੜੀ ਪਾਰਟੀ ਦਾ ਮਾਹੌਲ ਦੇਖ ਰਹੇ ਹੋ?
ਮਾਹੌਲ ਤਾਂ ਵੈਸੇ ਜੇ ਦੇਖੀਏ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਹੀ ਹੈ ਜੀ, ਜਿਨ੍ਹਾਂ ਦਾ ਕੋਈ ਮੁਕਾਬਲਾ ਨਹੀਂ। ਪਿਛਲੇ 40 ਸਾਲਾਂ ਤੋਂ ਪੰਥ ਲਈ ਡਟੇ ਹੋਏ ਆ।
ਹਵਾ ਬਾਕੀ ਹੈਗੀ ਆ ਦੋਨਾਂ ਦੀ, ਸਿਮਰਨਜੀਤ ਸਿੰਘ ਮਾਨ ਤੇ ਝਾੜੂ ਵਾਲਿਆਂ ਦੀ।
ਝਾੜੂ ਦੀ।
ਇਹਨਾਂ ਦੋਨਾਂ ਦੀ ਟੱਕਰ ਆ। ਖਹਿਰਾ ਤਾਂ ਹਜੇ ਪਿੱਛੇ ਹੀ ਆ ਕਾਫੀ।
ਕੀ ਲੱਗਦਾ ਕਿਹੜੀ ਪਾਰਟੀ ਮੂਹਰੇ ਜਾ ਰਹੀ ਹੈ ਵੋਟਾਂ 'ਚ?
ਬਾਈ ਜੀ, ਵੋਟਾਂ ਦੇ ਵਿੱਚ ਸਿਮਰਨਜੀਤ ਮਾਨ ਤੇ ਆਪਣੇ ਝਾੜੂ ਵਾਲੇ ਬਾਈ ਦੀ ਟੱਕਰ ਹੈ।
ਇਹਦਾ ਉੱਪਰ
ਬੀਜੇਪੀ ਨੂੰ ਕਿਵੇਂ ਦੇਖਦੇ ਹੋ ਪੰਜਾਬ 'ਚ?
ਬੀਜੇਪੀ ਜ਼ੀਰੋ ਆ। ਬੀਜੇਪੀ ਦਾ ਪੰਜਾਬ 'ਚ ਹੋਲਡ ਹੈ ਨਹੀਂਗਾ।
ਕੌਣ ਕਹਿੰਦਾ ਪਹਿਲੇ ਨੰਬਰ? ਘਰ ਘਰ ਦੀ ਸ਼ਰਤ ਲਾਉਣੇ ਆਪਾਂ।
ਬੀਜੇਪੀ ਆਊਗੀ ਪਹਿਲੇ ਨੰਬਰ।
ਮੇਰੀ ਗੱਲ ਸੁਣੋ।
ਪਹਿਲੇ ਨੰਬਰ ਤੇ।
ਬਾਈ, ਮੇਰੀ ਗੱਲ ਸੁਣੋ।
ਤੁਹਾਡੇ ਹਿਸਾਬ ਜੋ ਮਰਜ਼ੀ ਹੋ ਜੇ, BJP ਜਿੱਥੇ ਮਰਜ਼ੀ ਭੱਜ ਲਓ।
ਮੇਰਾ 25 ਲੱਖ ਦਾ ਘਰ ਹੈਗਾ, ਸੁਣੋ ਗੱਲ, ਸ਼ਰਤ ਲਾਉਣੇ ਆ ਘਰ ਘਰ ਦੀ। ਮੈਂ ਕਿਹਾ ਸ਼ਰਤ ਲਾਉਣੇ ਆ ਘਰ ਘਰ ਦੀ, ਘਰ ਮੇਰਾ ਜਾਂ ਤੂੰ ਆਪਦਾ ਮੇਰੇ ਨਾਲ ਕਰਾ ਦੀ ਜਾਂ ਮੇਰਾ ਤੂੰ ਆਪਦੇ ਨਾਲ ਕਰਾ ਲਈ।
ਚਲੋ ਜੀ।
ਆਪਾਂ ਕਾਗਜ਼ ਹੁਣ ਭਰ ਦਿੰਦੇ ਆ।
ਲਓ ਲਓ, ਠੀਕ ਆ ਜੀ।
ਨਾਲ ਤੈਨੂੰ 5 ਲੱਖ ਰੁਪਇਆ ਦੇਊਂਗਾ, ਹੋਰ ਬੋਲ। ਦੇਖ,
ਦੇਖਿਆ ਵੀ ਆ ਕਿਤੇ ਜ਼ਿੰਦਗੀ ਦੇ ਵਿੱਚ ਇਹਨੇ 5 ਲੱਖ ਦੇਖਿਆ ਹੀ ਜ਼ਿੰਦਗੀ? ਅਸੀਂ ਇੱਥੇ ਕਾਹਨੂੰ ਦੱਸ।
ਮਾਨ ਦਾ ਜੀ, ਸਿਮਰਨਜੀਤ ਸਿੰਘ ਮਾਨ ਦਾ ਜੀ। ਆਪਣੀ ਤਾਂ ਸਪੋਰਟ ਉਹਨਾਂ ਨੂੰ ਹੀ ਆ, ਆਪਾਂ ਤਾਂ ਉਹਨਾਂ ਨੂੰ ਹੀ ਪਾਵਾਂਗੇ ਵੋਟ।
ਪਾਰਟੀ ਮੂਹਰੇ ਜਾ ਰਹੀ ਆ ਸੰਗਰੂਰ ਤੋਂ?
ਆਮ ਆਦਮੀ।
ਆਮ ਆਦਮੀ।
ਹਾਂ, ਵੋਟਾਂ ਲੈਟ ਰੂਟ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਲੱਗਦਾ, ਬਾਜ਼ਾਰ 'ਚ ਖੜੇ ਹੋ, ਐਮਪੀ ਦੀਆਂ ਇਲੈਕਸ਼ਨਾਂ ਸਿਰ ਤੇ ਆ ਗਈਆਂ, ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਰਿਜ਼ਲਟ ਵੀਰੇ ਫਿਲਹਾਲ ਤਾਂ ਜ਼ਿਆਦਾ ਝਾੜੂ ਦਾ ਹੀ ਹੈਗਾ, ਪਰ ਫਾਇਦਾ ਕਿਸੇ ਨੂੰ ਕੁਛ ਨਹੀਂ ਇਹਨਾਂ ਦਾ, ਠੀਕ ਹੈ ਨਾ ਜੀ। ਆਹੀ 4 ਦਿਨ ਨੇ ਜਿਹੜੇ ਦੇਖਣਗੇ, ਉਸ ਤੋਂ ਬਾਅਦ ਕਿਸੇ ਨੇ ਕੁਛ ਨਹੀਂ, ਕਿਸੇ ਨੂੰ ਕੁਛ ਨਹੀਂ ਪੁੱਛਣਾ, ਨਾ ਕੋਈ ਸਹੂਲਤ ਨਾ ਕੋਈ ਉਹ, ਬਲਕਿ ਭ੍ਰਸ਼ਟਾਚਾਰ ਵਧੀ ਹੋਈ ਜਾਂਦਾ ਘਟਣ ਦੀ ਬਜਾਏ।
ਤੁਸੀਂ ਕਿਹਾ ਆਮ ਆਦਮੀ ਵੀ ਮੂਹਰੇ ਜਾ ਰਿਹਾ ਹੈਗਾ।
ਫਿਲਹਾਲ ਤਾਂ ਦੇਖਣ ਨੂੰ ਤਾਂ ਉਹੀ ਲੱਗ ਰਿਹਾ ਜੀ।
ਫਿਰ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਭ੍ਰਿਸ਼ਟਾਚਾਰ ਵੱਧ ਗਿਆ।
ਵਧ ਹੀ ਰਿਹਾ ਜੀ, ਬਿਲਕੁਲ।
ਵੀ ਕਿਤੇ ਨਾ ਕਿਤੇ ਸਰਕਾਰ ਫੇਲੀਅਰ ਆ ਗਈ।
ਫੇਲ ਹੀ ਹੈ ਜੀ, ਬਿਲਕੁਲ ਬਿਲਕੁਲ ਫੇਲ ਹੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਮੀਤ ਯਾਰ ਜਿਵੇਂ ਬਰਨਾਲੇ ਦਾ ਮੁੰਡਾ ਗਾ, ਕੰਮ ਕੀਤੇ ਨੇ?
ਕੁਛ ਨਹੀਂ, ਸਾਡੇ ਤਾਂ ਨਿਗਾਹ 'ਚ ਤਾਂ ਕੁਛ ਨਹੀਂ ਆ ਰਿਹਾ ਜੀ ਮੀਤ ਹੇਰ ਦਾ। ਦੇਖੋ, ਵਾਅਦੇ ਬਹੁਤ ਕੀਤੇ ਸੀ, ਉਹਨੇ ਕਿਹਾ ਬਹੁਤ ਕੁਛ ਹੈਗਾ ਇੱਥੇ, ਪਰ ਕੁਛ ਦੇਖਣ ਵਾਲਾ ਕੰਮ ਤਾਂ ਕੋਈ ਦਿਖਦਾ ਨਹੀਂ ਗਾ, ਨਾ ਕੋਈ ਸਕੂਲਾਂ ਦੇ ਵਿੱਚ, ਨਾ ਕੋਈ ਹਸਪਤਾਲ ਦੇ ਵਿੱਚ, ਨਾ ਕਿਸੇ ਹੋਰ ਦੇ ਵਿੱਚ, ਨਾ ਸਰਕਾਰੀ ਕੰਮਾਂ ਦੇ ਵਿੱਚ। ਜਿਵੇਂ ਕਹਿੰਦੇ ਨੇ ਵੀ ਅਸੀਂ ਬਹੁਤ ਸਹੂਲਤ ਕਰਤੀ, ਹੁਣ ਤੁਸੀਂ ਸਰਕਾਰੀ ਕੰਮ ਉੱਥੇ ਵਗ ਜਾਓ, ਕਚਹਿਰੀ 'ਚ ਵਗ ਜਾਓ, ਸੁਵਿਧਾ ਕੇਂਦਰ 'ਚ ਵਗ ਜਾਓ।
ਨਹੀਂ, ਇਹਨਾਂ ਨੇ ਕਹਿੰਦੇ ਅਸੀਂ ਮੁਹੱਲਾ ਕਲੀਨਿਕ ਬਣਾਤੇ।
ਹਾਂਜੀ।
ਮੁਹੱਲਾ ਕਲੀਨਿਕ ਬਣਾਤੇ, ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਪਾਤਾ, ਨਸ਼ਾ ਬੰਦ ਕਰਾਤਾ।
ਕੁਛ ਨਹੀਂ ਆਇਆ ਜੀ, ਨਸ਼ਾ ਦੇਖੋ ਆਮ ਵਿਕਦਾ ਜੀ।
ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਬੰਦ ਕਰਾਤਾ।
ਨਾ ਇਹ ਕਹੇ, ਉਹਨਾਂ ਦੇ ਕਹਿਣ ਨਾਲ ਦੇਖੋ ਉਹਦਾ ਆਪਣਾ ਉਹ ਕਰ ਦੇਣਾ ਜੀ, ਕੋਈ ਚੀਜ਼ ਉਹ ਨਹੀਂ ਹੋਈ। ਤੁਸੀਂ
ਤੁਸੀਂ ਆਪਦੀ ਪਰਸਨਲ ਵੋਟ ਕਿਹਨੂੰ ਪਾਓਗੇ?
ਹਾਂਜੀ।
ਪਰਸਨਲ ਵੋਟ ਕਿਹਨੂੰ ਪਾਓਗੇ?
ਪਰਸਨਲ ਵੋਟ ਤਾਂ ਹਲੇ ਮੇਰਾ ਤਾਂ ਕੋਈ ਪਾਉਣ ਦਾ ਕੋਈ ਵਿਚਾਰ ਨਹੀਂ ਹੈਗਾ ਜੀ।
ਖੁਸ਼ ਨਹੀਂ ਹੈਗੇ ਕਿਸੇ ਪਾਰਟੀ ਤੋਂ ਵੀ ਖੁਸ਼ ਨਹੀਂ?
ਕਿਸੇ ਪਾਰਟੀ ਤੋਂ ਕੁਛ ਨਹੀਂ ਹੈਗਾ, ਸਹੀ ਮੈਨੇ ਪੁੱਛਣ। ਹਾਂਜੀ, ਬਾਕੀ ਠੀਕ ਹੈ ਵੀ ਚਲੋ ਮੁਹੱਲੇ ਦੇ ਨਾਲ ਜਾਂ ਕੁਛ ਦੇ ਨਾਲ ਵੀ ਚਲੋ ਜੁੜਨਾ ਪੈਂਦਾ, ਠੀਕ ਹੈ ਜੀ, ਹੁਣ ਪਰ ਆਪਾਂ ਮਨੋਂ ਕਿਸੇ ਦੇ ਨਾਲ ਖੁਸ਼ ਨਹੀਂ ਉਹਨਾਂ ਦੇ।
ਟੱਕਰ ਕਿਹੜੀ ਪਾਰਟੀ ਨਾਲ ਮੰਨਦੇ ਹੋਗੇ? ਕਿਹੜੀ ਆ ਜਿਹੜੀਆਂ ਉੱਪਰ ਟੌਪ ਕਰ ਰਹੀਆਂ ਨੇ ਦੋ ਪਾਰਟੀਆਂ, ਕਿਹੜੀਆਂ ਨੇ ਉਹ?
ਟੌਪ ਦਾ ਇੱਕ ਤਾਂ ਜੀ ਆਪਣੇ ਜਿਹੜੇ ਖਾਲਸਾ ਜੀ ਨੇਗੇ, ਕੀ ਇਹਨਾਂ ਦਾ ਨਾਮ ਆ, ਜੈ ਝਾੜੂ, ਇਹਨਾਂ ਦੀ।
ਸਿਮਰਨਜੀਤ ਸਿੰਘ ਮਾਨ।
ਸਿਮਰਨਜੀਤ ਸਿੰਘ ਮਾਨ। ਜ਼ਿਆਦਾ ਪਿੰਡਾਂ ਦਾ ਜ਼ਿਆਦਾ ਜ਼ੋਰ ਆ ਨਾ ਇਹਨਾਂ 'ਚ, ਇਹਨਾਂ ਤੇ ਜ਼ਿਆਦਾ ਜ਼ੋਰ ਹੈਗਾ।
ਬਾਕੀ ਕੁਝ ਕਹਿ ਨਹੀਂ ਸਕਦੇ।
ਝਾੜੂ ਤੇ ਸਿਮਰਜੀਤ ਮਾਨ ਦੀ ਟੱਕਰ।
ਇੰਨਾ ਹੀ ਟੱਕਰ ਚ ਆ ਰਿਹਾ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਵੋਟ ਬਣ ਗਈ ਵੀਰੇ?
ਵੋਟ ਨਾ ਜੀ, ਬਣੀ ਨਹੀਂ ਹੈਗੀ।
ਵੋਟ ਬਣੀ ਨਹੀਂ?
ਹਾਂਜੀ।
ਫਿਰ ਸਪੋਰਟ ਕਿਹੜੀ ਪਾਰਟੀ ਨੂੰ ਕਰ ਰਹੇ ਹੋ?
ਬਾਲਟੀ ਨੂੰ ਕਰ ਰਹੇ ਆ ਜੀ।
ਬਾਲਟੀ ਚੋਣ ਨਿਸ਼ਾਨ ਕਿਹਨਾਂ ਦਾ?
ਮਾਨ ਦਾ ਜੀ। ਸਿਮਰਨਜੀਤ ਸਿੰਘ ਮਾਨ ਦਾ ਜੀ।
ਹਾਂ, ਕੀ ਲੱਗਦਾ ਜਿੱਤ ਜਾਣਗੇ?
ਦੇਖੋ ਜੀ, ਬਾਕੀ ਹੁਣ ਵੋਟ ਤੇ ਹੀ ਆ, ਜਿਹਨੂੰ ਲੋਕੀ ਜ਼ਿਆਦਾ ਸਪੋਰਟ ਕਰਨਗੇ। ਦੇਖੋ, ਬਾਕੀ ਆਪਣੀ ਤਾਂ ਸਪੋਰਟ ਉਹਨਾਂ ਨੂੰ ਹੀ ਆ, ਆਪਾਂ ਤਾਂ ਉਹਨਾਂ ਨੂੰ ਹੀ ਪਾਵਾਂਗੇ ਵੋਟ। ਹਾਂਜੀ।
ਟੱਕਰ ਕਿੰਨਾ ਨਾਲ ਮੰਨਦੇ ਹੋ?
ਟੱਕਰ ਮੇਰੇ ਹਿਸਾਬ ਨਾਲ ਤਾਂ ਝਾੜੂ ਨਾਲ ਮੰਨਦੇ ਆ ਜੀ। ਹਾਂਜੀ, ਬਾਕੀ ਦੇਖੋ ਜੀ, ਚੋਣ ਹੋਣਗੇ, ਦੇਖਦੇ ਆ ਕੌਣ ਜਿੱਤਦਾ।
ਠੀਕ ਹੈ।
ਬਾਕੀ ਰਿਜ਼ਲਟ ਆਏ ਤੇ ਪਤਾ ਲੱਗੂਗਾ।
ਨਹੀਂ, ਮੌਜੂਦਾ ਸਰਕਾਰ ਤੋਂ ਖੁਸ਼ ਹੋਗੇ? ਇਹਨਾਂ ਨੇ ਕੰਮ ਜਿਹੜੇ ਕੀਤੇ ਨੇ ਭਗਵੰਤ ਮਾਨ ਦੀ ਸਰਕਾਰ ਨੇ?
ਭਗਵੰਤ ਮਾਨ ਦੀ ਆਪਣੀ ਥਾਂ ਤੇ ਠੀਕ ਨੇ ਜੀ। ਠੀਕ ਨੇ ਜੋ ਹੱਦ ਤੱਕ ਕੀਤੇ ਨੇ।
ਤੁਸੀਂ ਕਿਹਾ ਵੀ ਅਸੀਂ ਸਪੋਰਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਰਾਂਗੇ।
ਹਾਂਜੀ ਹਾਂਜੀ।
ਉਹਦੀ ਖਾਸ ਵਜ੍ਹਾ ਕੀ ਹੈਗੀ, ਕਾਰਨ ਕੀ ਆ?
ਕਾਰਨ ਜੀ ਬਸ ਕੀ ਕਹਿੰਦੇ ਆ, ਆਪਣਾ ਅੰਮ੍ਰਿਤਪਾਲ ਜਿਹੜਾ ਵੀਰ ਆ, ਉਹ ਕੀ ਕਹਿੰਦੇ ਆ ਛਡਾਣਾ ਹੈਗਾ ਆਪਾਂ, ਤੇ ਮੂਸੇ ਵਾਲੇ ਦਾ ਜਿਵੇਂ ਤੁਹਾਨੂੰ ਪਤਾ ਹੈ ਵੀ ਸਿੱਧੂ ਮੂਸੇ ਵਾਲੇ ਦਾ ਵੀ ਆਪਣਾ ਕੀ ਕਹਿੰਦੇ ਆ ਕਤਲ ਹੋਇਆ ਸੀਗਾ ਇਹਨਾਂ ਦਾ, ਉਹਦੇ ਵਾਸਤੇ ਵੀ ਉਹ ਕਹਿ ਰਹੇ ਨੇ ਵੀ ਇਹ ਲੜਨਗੇ, ਤਾਂ ਕਰਕੇ ਜੀ ਉਹਨੂੰ ਆਪਾਂ ਤਾਂ ਹੀ ਉਹਨਾਂ ਨੂੰ ਸਪੋਰਟ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ, ਐਮਪੀ ਦੇ ਇਲੈਕਸ਼ਨ ਆ ਗਈਆਂ?
ਹਾਂਜੀ।
ਕਿਹੜੀ ਪਾਰਟੀ ਮੂਹਰੇ ਜਾ ਰਹੀ ਆ ਸੰਗਰੂਰ ਤੋਂ?
ਆਮ ਆਦਮੀ।
ਆਮ ਆਦਮੀ।
ਹਾਂ, ਵੋਟਾਂ ਦੀ ਲਾਈਟ ਰੂਟ ਬਾਈ ਬਹੁਤ ਛੱਡੀ ਇਹਨਾਂ ਨੇ, ਰਾਤ ਨੂੰ ਵੀ ਖੇਤਾਂ ਵਾਸਤੇ ਬਹੁਤ ਵਧੀਆ। ਠੀਕ ਆ, ਇਹਨਾਂ ਨੂੰ ਵੀ ਵੋਟਾਂ ਪਾਵਾਂਗੇ, ਮੀਤ ਹੇਰ ਨੂੰ।
ਨਹੀਂ ਤੇ ਯਾਰ ਕੰਮ ਕੀਤੇ ਨੇ ਸਰਕਾਰ ਨੇ?
ਹਾਂ। ਵਧੀਆ, ਬਹੁਤ ਵਧੀਆ, ਵਧੀਆ। ਹੌਲੀ ਹੌਲੀ, ਹਜੇ 2 ਸਾਲ ਤਾਂ ਆਇਆ ਨੂੰ ਹੋਏ ਨੇ। ਠੀਕ ਹੈ ਨੀ? ਹੌਲੀ ਹੌਲੀ 2 ਸਾਲ ਜਦੋਂ ਜਿਵੇਂ ਕਿ ਘਰ ਦਾ ਪ੍ਰੋਗਰਾਮ ਨਹੀਂ ਠੀਕ ਆਉਣਾ ਹੁੰਦਾ, ਟਾਈਮ ਲੱਗ ਜਾਂਦਾ ਗਾ। ਬਹੁਤ ਵਧੀਆ।
ਵੀ ਮਤਲਬ ਕਿ ਸਰਕਾਰ ਤੋਂ ਤੁਸੀਂ ਖੁਸ਼ ਹੋ?
ਹਾਂ, ਪੂਰੇ ਬਾਗੋ ਬਾਗ।
ਕੀ ਹਾਲ ਨੇ ਵੀਰੇ?
ਠੀਕ ਹੈ ਵੀਰ ਜੀ।
ਇਲੈਕਸ਼ਨ ਆ ਗਏ ਐਮਪੀ ਦੀਆਂ।
ਹਾਂਜੀ, ਠੀਕ ਹੈ ਜੀ, ਓਕੇ ਸਰ।
ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਅਸੀਂ ਆਪਣਾ ਇਹਦਾ ਸਿਮਰ ਸਿੰਘ ਮਾਨ ਦਾ ਜੀ।
ਸਿਮਰਨਜੀਤ ਸਿੰਘ ਮਾਨ ਦਾ।
ਹਾਂਜੀ।
ਕੰਮ ਕੀਤੇ ਨੇ ਇਹਨਾਂ ਨੇ?
ਕੰਮ ਤਾਂ ਕੀ ਕਰਾਈ ਜਾਂਦੇ ਨੇ ਜੀ, ਵਧੀਆ ਬੰਦੇ ਨੇ ਜੀ, ਮੇਲ ਵਰਤਣ ਵਾਲੇ ਬੰਦੇ ਆ ਜੀ, ਬਹੁਤ ਵਧੀਆ ਚੰਗੇ ਬੰਦੇ ਕੰਮ ਕਰਦੇ ਨੇ ਜੀ।
ਜਿਵੇਂ ਤੁਸੀਂ ਦਿਹਾੜੀਦਾਰ ਬੰਦੇ ਹੋਗੇ।
ਹਾਂਜੀ ਹਾਂਜੀ।
ਕੀ ਲੱਗਦਾ, ਤੁਹਾਡੇ ਪੱਖ ਦੇ ਗੱਲਾਂ ਕਰਦੇ ਨੇ ਇਹ?
ਹਾਂਜੀ ਹਾਂ, ਸਾਡੇ ਪੱਖ ਦੀ ਗੱਲ ਕਰਦੇ ਨਹੀਂ, ਵਧੀਆ ਨੇ ਜੀ।
ਮੌਜੂਦਾ ਸਰਕਾਰ ਤੋਂ ਖੁਸ਼ ਹੋ?
ਹਾਂਜੀ, ਇਹ ਖੁਸ਼ ਹੈ ਜੀ ਇਹਨਾਂ ਤੋਂ ਜੀ।
ਮੌਜੂਦਾ ਸਰਕਾਰ ਤੋਂ, ਭਗਵੰਤ ਮਾਨ ਝਾੜੂ ਦੀ ਸਰਕਾਰ ਤੋਂ?
ਨਹੀਂ, ਉਹ ਨਹੀਂ ਕਰਦੇ, ਕੁਛ ਕਰਾਇਆ ਨਹੀਂ ਉਹਨਾਂ ਨੇ ਕੁਛ ਜੀ। ਭਗਵੰਤ ਮਾਨ ਨੇ ਕੁਛ ਨਹੀਂ ਕਰਾਇਆ, ਇਹਨਾਂ ਨੇ ਕੁਛ ਨਹੀਂ ਕਰਾਈ ਅਜੇ। ਹਾਂਜੀ।
ਜੀ, ਧੰਨਵਾਦ। ਐਮਪੀ ਦੀਆਂ ਇਲੈਕਸ਼ਨ 2 ਦਿਨ ਬਾਕੀ ਨੇ।
ਹਾਂਜੀ।
ਕਿਹੜੀ ਪਾਰਟੀ ਦਾ ਮਾਹੌਲ ਦੇਖ ਰਹੇ ਹੋ?
ਮਾਹੌਲ ਤਾਂ ਵੈਸੇ ਜੇ ਦੇਖੀਏ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਹੀ ਹੈ ਜੀ, ਜਿਨ੍ਹਾਂ ਦਾ ਕੋਈ ਮੁਕਾਬਲਾ ਨਹੀਂ। ਪਿਛਲੇ 40 ਸਾਲਾਂ ਤੋਂ ਪੰਥ ਲਈ ਡਟੇ ਹੋਏ ਆ। ਜਿੰਨੇ ਵੀ ਬੱਚੇ ਪੰਜਾਬ ਦੀ ਗੱਲ ਕਰ ਰਹੇ ਆ, ਹਰ ਇੱਕ ਬੱਚੇ ਦੀ ਪਿੱਠ ਤੇ ਖੜ ਰਹੇ ਆ ਉਹ। ਬਾਕੀਆਂ ਦਾ ਦੇਖੀਏ, ਇਹਨਾਂ ਦਾ ਕੋਈ ਸਟੈਂਡ ਹੀ ਹੈ ਨਹੀਂ ਬਾਈ।
ਕੱਲ ਹੁਣ ਤੁਸੀਂ ਦੇਖੋ ਬਰਨਾਲੇ ਦੇ ਵਿੱਚ ਪੁੱਛੋ ਜਿਹਨੂੰ ਮਰਜ਼ੀ ਜਾ ਕੇ, ਕੱਲ ਇੱਥੇ ਸੌਣੀ ਦਾ ਮਾਹੌਲ ਬਣਿਆ ਹੋਇਆ ਸੀ। ਕਹਿੰਦੇ ਇੰਨੀ ਕੁ ਫੋਰਸ ਤੈਨਾਤ ਸੀਗੀ ਜਿਵੇਂ ਕੋਈ ਬਰਨਾਲੇ ਦੇ ਲੋਕ ਚੋਰ ਲਟੇਰੇ ਹੁੰਦੇ ਆ। ਸੀਐਮ ਨੇ ਆਉਣਾ ਸੀਗਾ, ਕੋਈ ਇਹ ਤਾਂ ਗਲਤ ਤਾਂ ਹੈ ਨਹੀਂ ਸੀਗਾ, ਪਰ ਕਿਉਂ ਇੰਨੀ ਸਿਕਿਉਰਿਟੀ, ਕੀ ਕਾਰਨ ਹੈ ਯਾਰ? ਆਪਾਂ ਦੂਜਿਆਂ ਨੂੰ ਪਹਿਲਾਂ ਕਹਿੰਦੇ ਸੀ ਵੀ ਸਿਕਿਉਰਟੀਆਂ ਲਈ ਫਿਰਦੇ ਆ, ਇਹ ਲਈ ਫਿਰਦੇ ਆ, ਫਿਰ ਇਹਨਾਂ ਨਾਲ ਇੰਨੀ ਸਿਕਿਉਰਿਟੀ ਕਿਉਂ ਹੈ?
ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਤੁਸੀਂ ਸਰਕਾਰ ਨੂੰ ਫੇਲੀਅਰ ਸਮਝਦੇ ਹੋ?
ਪੁੱਛਦੀ ਆਮ ਜਨਤਾ। ਦੇਖੋ ਜੀ, ਫੇਲੀਅਰ ਵੀ ਨਹੀਂ ਸਮਝ ਸਕਦੇ, ਪਰ ਹਜੇ 2 ਸਾਲ ਹੋਏ ਐ, ਆਉਣ ਵਾਲਾ ਸਮਾਂ ਦੱਸੂਗਾ ਇਹ ਕੀ ਕਹਿੰਦਾ ਹੈਗਾ ਕੀ।
ਨਹੀਂ, 2 ਸਾਲਾਂ ਦੀ ਕਾਰਜਕਾਰੀ ਨੂੰ ਦੇਖਦੇ ਹੋਏ।
ਦੇਖੋ।
ਸਤਿ ਸ਼੍ਰੀ ਅਕਾਲ ਵੀਰੇ। ਐਮਪੀ ਦੀਆਂ ਇਲੈਕਸ਼ਨਾਂ ਆ ਗਈਆਂ, 2 ਦਿਨ ਰਹਿ ਗਏ ਬਾਕੀ।
ਜੀ।
ਕਿਹੜੀ ਪਾਰਟੀ ਦਾ ਮਾਹੌਲ ਦੇਖ ਰਹੇ ਹੋ?
ਇਸ ਟਾਈਮ ਨਾ ਮਾਹੌਲ ਵੀਰੇ ਹੈਗਾ ਮਿਕਸ ਜਿਹਾ ਸਾਰਿਆਂ ਦੀ। ਜਿਵੇਂ ਕੱਲ ਹੁਣ ਰੋਡ ਸ਼ੋਅ ਹੋਏ ਨੇ ਤਿੰਨ। ਪਹਿਲਾ ਆਇਆ ਸਿਮਰਨਜੀਤ ਸਿੰਘ ਮਾਨ ਦਾ, ਉਹਦਾ ਵੀ ਕਾਫਲਾ ਉਵੇਂ ਹੀ ਸੀਗਾ। ਫੇਰ ਆਇਆ ਅਰਵਿੰਦ ਖੰਨਾ, ਉਹਨਾਂ ਨਾਲ ਪੁਆਇੰਟ ਘੱਟ ਹੀ ਸੀਗੇ। ਫੇਰ ਆਇਆ ਝਾੜੂ ਵਾਲਾ, ਇਹਨਾਂ ਨਾਲ ਐ ਮੰਨ ਲਾ ਵੀ ਭਦੌੜ ਵਾਲਾ ਐਮਐਲਏ ਹੋ ਗਿਆ, ਮਹਿਲ ਕਲਾਂ ਵਾਲਾ, ਇਹਨਾਂ ਦਾ ਜ਼ੋਰ ਜ਼ਿਆਦਾ ਸੀਗਾ ਕੱਲ। ਹਵਾ ਬਾਕੀ ਹੈਗੀ ਆ ਦੋਨਾਂ ਦੀ, ਸਿਮਰਨਜੀਤ ਸਿੰਘ ਮਾਨ ਤੇ ਇਹਦੀ ਆਪਣੀ ਕਹਿੰਦੇ ਹੈਗੇ ਝਾੜੂ ਵਾਲਿਆਂ ਇਹਨਾਂ ਦੋਨਾਂ ਦੀ ਟੱਕਰ ਆ।
ਝਾੜੂ ਦੀ।
ਖਹਿਰਾ ਤਾਂ ਹਜੇ ਪਿੱਛੇ ਹੀ ਆ ਕਾਫੀ।
ਤੁਸੀਂ ਕਿਹੜੀ ਪਾਰਟੀ ਨੂੰ ਆਪਦੀ ਪਰਸਨਲ ਵੋਟ ਪਾਓਗੇ?
ਸਭ ਦੀ ਓਪੀਨੀਅਨ ਅੱਡ ਅੱਡ ਆ ਭਰਾਵਾ, ਵੀ ਜਦੋਂ ਜਿਹਨੂੰ ਪੈਣੀ ਆ ਉਹਨੂੰ ਪਾਈ ਦੇਣੀ ਆ।
ਹੂੰ ਹੂੰ
ਪਰ ਐ ਨਹੀਂ ਹੈਗਾ ਵੀ ਉਹਦੀ ਹਵਾ ਵੱਧ ਆ ਤਾਂ ਉਹਨੂੰ ਪਾਵਾਂਗੇ, ਜਿਹਨੂੰ ਪਾਉਣੀ ਆ ਉਹਨੂੰ ਪਾਈ ਦੇਣੀ ਆਪਾਂ ਨੇ। ਬਸ ਜਿਹਨੂੰ ਪਾਉਣੀ ਆ ਪਾ ਦਾਂਗੇ, ਕੋਈ ਨਹੀਂ।
ਜੀ, ਸਾਡੇ ਨਾਲ ਇੱਥੇ ਵੀਰ ਹੋਰ ਵੀ ਬੈਠੇ ਨੇ, ਉਹਨਾਂ ਨਾਲ ਗੱਲਬਾਤ। ਕਿਹੜੀ ਪਾਰਟੀ ਵੀਰੇ ਮੂਹਰੇ ਜਾ ਰਹੀ ਆ?
ਮਾਨ। ਵੋਟ ਵੀ ਮਾਨ ਨੂੰ ਪਾਉਂਗਾ ਵੀਰੇ।
ਜਿੱਤਣ ਹਾਰਨ?
ਜਿੱਤੇ ਹਾਰੇ।
ਕਿਹੜੀ ਗੱਲੋਂ, ਵਜ੍ਹਾ ਕੀ ਆ?
ਸਰਦਾਰ ਆ, ਬਸ ਇਹੀ ਵਜ੍ਹਾ, ਹੋਰ ਕੋਈ ਵਜ੍ਹਾ
ਬਾਕੀ ਇੱਕ ਸਟੈਂਡ ਤੇ ਖੜਾ ਭਰਾ, 40 ਸਾਲ ਹੋ ਗਏ ਬੰਦੇ ਨੂੰ, ਚਾਹੇ ਉਹ ਜਿੱਤਿਆ ਚਾਹੇ ਕਿਤੋਂ ਹਾਰਿਆਗਾ, ਪਰ ਉਹਦਾ ਸਟੈਂਡ ਤਾਂ ਇੱਕ ਹੀ ਆ ਨਾ। ਉਹਨੇ ਕੋਈ ਪਾਰਟੀ ਨਹੀਂ ਬਦਲੀ, ਕਿਸੇ ਪਾਰਟੀ 'ਚ ਨਹੀਂ ਗਿਆ, ਚਾਹੇ ਉਹ ਜਿੱਤੇ ਚਾਹੇ ਹਾਰੇ, ਉਹਦਾ ਸਟੈਂਡ ਇੱਕੋ ਹੀ ਹੈਗਾ।
ਨਹੀਂ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੀ ਲਾਭ ਸਿੰਘ ਉਗੋਕੇ, ਮਹਿਲ ਕਲਾਂ ਦੇ ਪੰਡੋਰੀ, ਵੀ ਉਹਨਾਂ ਨੇ ਇਕੱਠ ਕੀਤਾ।
ਉਹਨਾਂ ਦਾ ਇਕੱਠ ਹੈਗਾ ਸੀਗਾ। ਇਕੱਠ ਕੀਤਾ।
ਜਿਹੜੇ ਸਰਕਾਰ ਨੇ ਵਾਅਦੇ ਕੀਤੇ, ਦਾਅਵੇ ਕੀਤੇ ਸੀ, ਕਦੇ ਕਿਤੇ ਖਰੇ ਉਤਰੇ ਉਹਨਾਂ ਤੇ?
ਨਹੀਂ ਖਰੇ ਅਜੇ ਕਿਤੇ ਤੇ ਕੁਛ ਨਹੀਂ ਹੋਇਆ। ਦੇਖੋ, ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਇਆ ਨਹੀਂ ਆਇਆ ਹੈਗਾ। ਬਾਕੀ ਜਿਹੜੀਆਂ ਨੌਕਰੀਆਂ ਦਿੱਤੀਆਂ ਨੇਗੀਆਂ ਉਹ ਮਿਲੀਆਂ ਨੇ ਸਭ ਨੂੰ। ਆਪਾਂ ਇਹ ਨਹੀਂ ਕਹਦੇ ਵੀ ਕੰਮ ਹੋਇਆ, ਪਰ ਜਿਹੜੇ ਵਾਅਦੇ ਕਰਕੇ ਆਏ ਸੀਗੇ, ਜਿਵੇਂ ਇਹਨਾਂ ਨੂੰ 2-2.5 ਸਾਲ ਹੋ ਗਏ, ਵੀ ਉਵੇਂ ਉਸ ਪੱਧਰ ਤੇ ਹਜੇ ਚੱਲ ਰਿਹਾ, ਚਾਹੇ ਇਹਨਾਂ ਨੂੰ ਟਾਈਮ ਘੱਟ ਮਿਲਿਆਗਾ, ਪਰ ਉਹ ਚੱਲੀ ਜਾਂਦਾ ਇਹਨਾਂ ਦਾ ਵੀ ਹਜੇ।
ਇੱਕ ਨੌਜਵਾਨ ਮੁੰਡਾ
ਜਿਹੜਾ ਸ਼ੰਭੂ ਬਾਰਡਰ ਤੇ ਮਰਿਆ ਸੀਗਾ,
ਉਹ ਵੀ ਮਰਿਆ। ਇੱਕ ਨੌਜਵਾਨ ਮੁੰਡਾ ਹੋਰ ਉਧਰ ਅੰਮ੍ਰਿਤਸਰ ਕਿੰਨੀ, bhai amritpal ਕਹਿੰਦੇ ਨੇ ਜਿਹਨੂੰ।
ਅੰਮ੍ਰਿਤਪਾਲ, ਉਹ ਖਡੂਰ ਸਾਹਿਬ ਵਾਲੀ ਸੀਟ ਜਿੱਤਣਗੇ।
ਨਹੀਂ ਜਿੱਤਣਗੇ, ਚਲੋ ਉਹ ਤਾਂ ਵੱਖਰੀ ਚੀਜ਼ ਆ।
ਉਹਨਾਂ ਦਾ ਹੋਇਆ ਵੀ ਧੱਕਾ।
ਉਹ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਉਹ ਐ ਸੀਗਾ, ਜਾਂ ਤਾਂ ਉਹ ਬੰਦਾ ਭਾਈ ਇਹਨਾਂ ਨੂੰ ਗਲਤ ਲੱਗਿਆ ਚਾਹੇ ਸਰਕਾਰਾਂ ਨੂੰ, ਪਰ ਆਪਣੀ ਨਿਗਾਹ 'ਚ ਉਹ ਬੰਦਾ ਅੰਮ੍ਰਿਤ ਛਕਾ ਰਿਹਾ ਸੀ, ਨਸ਼ੇ ਛਡਾ ਰਿਹਾ ਸੀਗਾ, ਪਰ ਉਹ ਐਡਾ ਕੋਈ ਗੱਲ ਹੈ ਨਹੀਂ ਸੀ ਵੀ ਜਿੱਡਾ ਉਹਦੇ ਨਾਲ ਧੱਕਾ ਹੋ ਗਿਆ ਵੀ ਐਨਐਸਏ ਲਾਤੀ, ਡਿਬਰੂਗੜ੍ਹ ਭੇਜਤੀ।
ਜਿਵੇਂ ਸਰਕਾਰ ਕਹਿੰਦੀ ਸੀ ਅਸੀਂ 10 ਦਿਨਾਂ 'ਚ ਬੇਅਦਬੀ ਦਾ ਇਨਸਾਫ ਲਵਾਂਗੇ, ਨਸ਼ੇ ਬੰਦ ਕਰਾਂਗੇ।
ਉਹ ਮੇਰੇ ਤਾਂ ਭਰਾਵਾ ਯਾਰ ਇਹ ਸਰਕਾਰਾਂ
ਇਹਨਾਂ ਤੋਂ ਹੋਇਆ ਨਹੀਂ, ਪਰ ਉਹ ਨੌਜਵਾਨ ਮੁੰਡੇ ਨੇ ਕਰਤੇ।
ਉਹ ਕਰ ਰਿਹਾ ਸੀਗਾ, ਪਰ ਉਹ ਆਪਾਂ ਕਹਿੰਦੇ ਨੇ ਵੀ ਜਿਹਦੀ ਚੱਲਦੀ ਹੋਵੇ ਉਹਨੂੰ ਫਿਰ ਚੱਲਣ ਨਹੀਂ ਦਿੰਦੇ ਹੁੰਦੇ ਸਹੀ ਬੰਦੇ ਨੂੰ। ਤੇ ਹੁਣ ਇਹਦਾ ਸਰਕਾਰ ਦਾ ਕੰਮ ਆ ਨਸ਼ੇ ਰੋਕਣਾ, ਕੋਈ ਮੈਂ ਤਾਂ ਰੋਕ ਨਹੀਂ ਸਕਦਾ ਜਾ ਕੇ, ਮੇਰੇ ਕੋਲ ਤਾਂ ਕੋਈ ਓਪੀਨੀਅਨ ਹੈ ਨਹੀਂਗਾ ਰੋਕਣ ਦਾ। ਇਹ ਤਾਂ ਸਰਕਾਰ ਨੇ ਰੋਕਣਾ ਨਾ। ਸਰਕਾਰ ਵਾਅਦੇ ਕਰਕੇ ਆਈ ਸੀ ਵੀ 4 ਮਹੀਨਿਆਂ 'ਚ ਅਸੀਂ ਭਾਈ ਚੱਕ ਦਾਂਗੇ ਫੱਟੇ, ਉਵੇਂ ਕੁਛ ਤਾਂ ਨਹੀਂ ਹੋਇਆ ਹੈਗਾ ਜੀ।
ਗੱਲਾਂ ਚੱਲੀ ਜਾਂਦੀਆਂ ਨੇ ਸਭ ਦੀਆਂ, ਪਰ ਮੇਰੇ ਹਿਸਾਬ ਨਾਲ ਵੀ ਜਿਵੇਂ ਇਹਨਾਂ ਨੂੰ ਚਲੋ ਘੱਟ ਟਾਈਮ ਹੋਇਆ ਆਪਾਂ ਮੰਨ ਲੈਂਦੇ ਆ, ਪਰ ਜਿੰਨੇ ਘੱਟ ਟਾਈਮ 'ਚ ਇਹਨਾਂ ਨੂੰ ਉੱਪਰ ਜਾਣਾ ਚਾਹੀਦਾ ਸੀ, ਇਹ ਗਏ ਨਹੀਂ ਹਜੇ।
ਥੱਲੇ ਆਏ ਨੇ?
ਥੱਲੇ ਨਹੀਂ, ਥੱਲੇ ਵੀ ਨਹੀਂ ਕਹਿ ਸਕਦੇ, ਪਰ ਜਿਵੇਂ ਵਾਅਦੇ ਕੀਤੇ ਸੀਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਵੇਂ ਉਹ ਗੱਲ ਹਜੇ ਬਣੀ ਨਹੀਂ ਇਹਨਾਂ ਤੋਂ। ਵੀ ਲੋਕਾਂ 'ਚ ਜਿਹੜੀ ਹੈ ਜੀ?
ਤੁਸੀਂ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੇ ਹੋ? ਹਿੰਦੂ ਪਰਿਵਾਰ ਨੂੰ?
ਨਾ ਵੀਰੇ, ਮੈਂ ਪੰਜਾਬੀ ਆ, ਸਿੱਖਾਂ ਦਾ ਮੁੰਡਾ ਗਾ, ਤੇ ਉਹਦੇ ਨਾਲ ਮੈਂ ਨਹੀਂ ਹੁੰਦਾ ਯਾਰ ਹਿੰਦੂ ਮੁਸਲਿਮ, ਉਹ ਤਾਂ ਇੱਕੋ ਹੀ ਗੱਲਬਾਤ ਆ ਗਈ ਨਾ। ਆਪਣੇ ਪੰਜਾਬ 'ਚ ਇਹ ਕੋਈ ਹੋਊਗਾ ਵੀ ਹਿੰਦੂਆਂ ਨੂੰ ਖਤਰਾ ਹੋ ਗਿਆ ਜਾਂ ਪੰਜਾਬੀਆਂ ਨੂੰ ਖਤਰਾ ਹੋ ਗਿਆ, ਉਹ ਤਾਂ ਜਿਹੜੇ ਪੋਲੀਟੀਸ਼ਨ ਹੁੰਦੇ ਉਹਨਾਂ ਦੀ ਜ਼ੁਬਾਨ 'ਚ ਹੁੰਦਾ ਇਹ। ਆਮ ਬੰਦੇ ਨੂੰ ਹੁਣ ਮੇਰੇ ਕੋਲੇ ਸਾਰੇ, ਇੱਕ ਆਹ ਹਿੰਦੂ ਬੈਠਾ ਗਾ, ਮੈਂ ਜੱਟਾਂ ਦਾ ਗਾ, ਸਾਡਾ ਦੁਕਾਨ ਆ ਕਰਿਆਨੇ ਦੀ, ਸਾਡੀ ਬੂਟਾਂ ਦੀ, ਮੇਰੇ ਕੋਲ ਚਾਰ ਜਾਣੇ ਦਿਨ ਚ ਆਉਂਦੇ ਨੇਗੇ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂਗਾ, ਨਾ ਉਹਨਾਂ ਨੂੰ ਕੋਈ ਮਤਲਬ ਆ ਵੀ ਇਹ ਕੀ ਆ ਕੀ ਨਹੀਂ। ਇਹਦਾ ਉੱਪਰ।
ਬੀਜੇਪੀ ਨੂੰ ਕਿਵੇਂ ਦੇਖਦੇ ਹੋ ਪੰਜਾਬ 'ਚ?
ਬੀਜੇਪੀ ਜ਼ੀਰੋ ਆ। ਬੀਜੇਪੀ ਦਾ ਪੰਜਾਬ 'ਚ ਹੋਲਡ ਹੈ ਨਹੀਂਗਾ, ਨਾ ਹੋਣਾ।
ਕਾਰਨ?
ਕਾਰਨ ਵੀ ਜਿਹੜਾ ਵੀ ਉਹ 2020 ਚ ਆਪਣੇ ਸ਼ੰਭੂ ਬਾਰਡਰ ਤੇ ਚੱਲਿਆ ਇੱਕ ਸਾਲ ਕਿਸਾਨੀ ਅੰਦੋਲਨ, ਸਿੰਘੂ ਦੇ ਖਨੌਰੀ ਦਾ, ਉਹਦਾ ਬਹੁਤ ਫਰਕ ਪੈਂਦਾ।
ਸਿੰਘੂ ਦੇ ਖਨੌਰੀ। ਟਿੱਕਰੀ ਬਾਰਡਰ।
ਜਿਵੇਂ ਹੁਣ ਆਪਾਂ ਐ ਨਹੀਂ ਕਹਿੰਦੇ ਵੀ ਉਹ ਚੰਗਾ ਜਾਂ ਮਾੜਾ, ਪਰ ਉਹਨਾਂ ਨੇ ਕੀਤਾ ਤਾਂ ਧੱਕਾ ਹੀ ਆ ਨਾ, ਹਮੇਸ਼ਾ ਪੰਜਾਬ ਨਾਲ ਹੋਏ ਤਾਂ ਧੱਕਾ ਹੀ ਆ ਨਾ। ਚਾਹੇ ਜਿਵੇਂ ਆਪਣਾ ਹੁਣ ਚੰਡੀਗੜ੍ਹ ਬਾਹਰ ਲੱਗ ਗਿਆ, ਗਿਆ ਤਾਂ ਚੰਡੀਗੜ੍ਹ ਬਾਹਰ ਹੀ ਆ ਨਾ, ਸਟੇਟ ਨਾਲ ਮਿਲ ਕੇ ਹੀ ਚੱਲਦਾ ਹੁੰਦਾ ਨਾ ਬੰਦਾ। ਹੁਣ ਉਵੇਂ ਹੀ ਜਿਹੜਾ ਆਪਣਾ ਉੱਥੇ ਭਾਖੜਾ ਤੇ ਦਬਦਬਾ ਸੀ, ਉਹ ਵੀ ਗਿਆ, ਪੱਲੇ ਦਾ ਕੱਖ ਨਹੀਂ ਰਿਹਾ। ਸਭ ਤੋਂ ਵੱਡੀ ਗੱਲ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਆਪਾਂ ਨੂੰ ਰੋਜ਼ਗਾਰ ਚਾਹੀਦਾ ਗਾ, ਰੋਜ਼ਗਾਰ ਸਰਕਾਰ ਨੇ ਮੁਹੱਈਆ ਨਹੀਂ ਕਰਾਉਣਾ, ਉਹਨਾਂ ਲੋਕਾਂ ਨੇ ਆਪ ਕਰਨਾ ਹੁੰਦਾ ਗਾ। ਇੱਥੇ ਆ ਕੇ ਬਾਹਰੋਂ ਪ੍ਰਵਾਸੀ ਵੀ ਕੰਮ ਕਰਦੇ ਹੀ ਨੇ ਨਾ, ਤੇ ਆਪਣੇ ਬੰਦੇ ਕੰਮ ਕਰ ਲੈਣ, ਆਪਣੀ ਵੀ ਹਵਾ ਉੱਪਰ ਨੂੰ ਹੋ ਜੇ। ਪਰ ਆਪਾਂ ਨੂੰ ਝਿਜਕ ਮਾਰ ਜਾਂਦੀ ਆ ਵੀ ਮੈਂ ਕਿਉਂ ਰੇਹੜੀ ਲਾਵਾਂ। ਗੱਲ ਤਾਂ ਇਹ ਹੈਗੀ, ਮਿਹਨਤ ਤਾਂ ਹਰੇਕ ਬੰਦੇ ਹੀ ਕਰਦਾ, ਕਿਸੇ ਦੇ ਪੱਲੇ ਪੈ ਜਾਂਦੇ, ਕਿਸੇ ਦੇ ਨਹੀਂ ਪੈਂਦੀਆਂ।
ਜੀ ਜੀ
ਬਾਕੀ ਸਭ ਦਾ ਯਾਰ ਚੱਲੀ ਜਾਣਾ। ਦੇਖੋ, ਬਾਬੇ ਨਾਨਕ ਦੀ ਧਰਤੀ ਹੈ ਇਹ, ਭੁੱਖਾ ਇੱਥੇ ਕੋਈ ਨਹੀਂ ਮਰਦਾ। ਜਿਹਨੇ ਜ਼ੋਰ ਲਾਉਣਾ ਉਹ ਪਹਿਲਾਂ ਵੀ ਲਾ ਚੁੱਕੇ ਨੇਗੇ। ਇਹ ਕਿਹੜਾ ਅੱਜ ਦਾ ਵੀ ਧੱਕਾ ਹੋ ਰਿਹਾ ਹੈਗਾ, ਪਿੱਛੋਂ ਧੱਕਾ ਹੁੰਦਾ ਆ ਰਿਹਾ ਤੇ ਹਮੇਸ਼ਾ ਜਿੱਤਦੀ ਹੁੰਦਾ ਫਿਰ ਖਾਲਸਾ।
ਲਗਾਤਾਰ ਅਸੀਂ ਸੰਗਰੂਰ ਸੀਟ ਤੋਂ ਸਰਵੇ ਕਰ ਰਹੇ ਹਾਂ। ਸਾਡੇ ਨਾਲ ਇੱਥੇ ਨੌਜਵਾਨ ਵੀਰ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਲੱਗਦਾ, ਕਿਹੜੀ ਪਾਰਟੀ ਦਾ ਰੁਝਾਨ ਤੁਸੀਂ ਜ਼ਿਆਦਾ ਦੇਖ ਰਹੇ ਹੋ?
ਜ਼ਿਆਦਾ ਤਾਂ ਜੀ ਇੱਥੇ ਆਪਣਾ ਝਾੜੂ, ਮੀਤ ਹੇਰ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਜੀ, ਉਹਨਾਂ ਦੀ ਜ਼ਿਆਦਾ ਰੁਝਾਨ ਉਹਨਾਂ ਦਾ ਜੀ ਸਾਡੇ ਬਰਨਾਲੇ ਸ਼ਹਿਰ 'ਚ। ਤੇ
ਤੁਸੀਂ ਮੀਤ ਹੇਰ ਦਾ ਨਾਮ ਲੈਤਾ, ਬਰਨਾਲੇ ਹਲਕੇ ਦਾ ਮੁੰਡਾ ਕਹਿੰਦਾ ਮੈਂ, ਕੀ ਲੱਗਦਾ ਸਰਕਾਰ ਨੇ ਕੰਮ ਕੀਤੇ ਨੇ?
ਹਾਂਜੀ ਹਾਂ, ਕੰਮ ਕੀਤੇ ਆ। ਜਿਵੇਂ ਹੁਣ ਬਿਜਲੀ ਦਾ ਬਿੱਲ ਹੈ ਜੀ, ਜ਼ੀਰੋ ਆ ਰਿਹਾ ਸਭ ਦਾ। ਕੰਮ ਕੀਤੇ ਆ, ਬਹੁਤ ਵਧੀਆ ਕੀਤੇ ਆ। ਜੇ ਹੁਣ ਹਜੇ ਹੋਏ ਵੀ ਇਹਨਾਂ ਨੂੰ 2.5 ਸਾਲ ਆ, ਹਜੇ ਹੌਲੀ ਹੌਲੀ ਕਰਨਗੇ ਕੰਮ।
ਵਾਅਦਾ ਤਾਂ ਇਹੀ ਕਰ ਰਹੇ ਆ ਵੀ ਕਰਾਂਗੇ ਅਸੀਂ ਬਾਕੀ ਦੇਖੋ, ਇਹ 2.5 ਸਾਲ ਪਏ ਆ, ਫਿਰ ਨਹੀਂ ਫਤਵਾ ਹੋਣੀ ਗਵਰਨਮੈਂਟ ਜਨਤਾ ਦੇ ਦੂਗੀ।
ਕਰਾਂਗੇ ਕੰਮ ਕਹਿੰਦੇ।
ਨਹੀਂ, ਫਤਵਾ ਤਾਂ ਉਦੋਂ ਹੀ ਦੇਤਾ ਸੀ ਜਦੋਂ 2 ਮਹੀਨਿਆਂ ਬਾਅਦ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਹਰਾਤਾ ਸੀ ਐਮਪੀ ਇਲੈਕਸ਼ਨ 'ਚ।
ਬਿਲਕੁਲ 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 ਜਾਇਜ਼ ਗੱਲ ਆ।
ਕਿ ਨਸ਼ਾ ਕਿਤੇ ਨਾ ਕਿਤੇ ਕੰਟਰੋਲ ਹੋਇਆ ਜਾਂ ਵਧਿਆ ਜਾਂ ਘਟਿਆ?
ਨਸ਼ਾ ਤਾਂ ਜੀ ਜਿਵੇਂ ਕਹਿੰਦਾ, ਇਹ ਤਾਂ ਉਹੀ ਚੱਲ ਰਿਹਾ, ਉਹੀ ਰੇਸ਼ੋ ਚੱਲ ਰਹੀ ਹੈ। ਸਿਸਟਮ ਰੋਜ਼ ਕਿਉਂਕਿ ਆਬਾਦੀ ਬਹੁਤ ਵੱਧ ਚੁੱਕੀ ਹੈ ਇਸ ਦੇ ਵਿੱਚ, ਜਿਹੜੇ ਅਣਗਿਣਤ ਮੌਤਾਂ ਹੋ ਰਹੀਆਂ, ਅਣਗਿਣਤ।
ਜਿਹੜੀ ਮਰਜ਼ੀ ਸਰਕਾਰ ਆ ਜਾਏ ਜੀ, ਨਸ਼ਾ ਤਾਂ ਚੱਲਣੀ ਚੱਲੀ ਜਾਣਾਗਾ ਨਸ਼ਾ।
ਤੇ ਸਾਡੇ ਨਾਲ ਇੱਥੇ ਸਿੱਖ ਨੌਜਵਾਨ ਵੀਰ ਨੇ, ਪੱਗ ਬੰਨੀ ਵੀ ਆ, ਦਾੜਾ ਰੱਖਿਆ ਹੋਇਆ। ਵੀਰੇ, ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ 10 ਦਿਨਾਂ ਦੇ ਵਿੱਚ ਜਿਹੜੇ ਬੇਅਦਬੀ ਦੇ ਦੋਸ਼ੀ ਨੇ ਉਹਨਾਂ ਨੂੰ ਫੜਾਂਗੇ, ਕੀ ਉਹ ਫੜੇ ਗਏ?
ਨਹੀਂ ਫੜੇ ਗਏ ਜੀ, ਨਹੀਂ ਫੜੇ ਗਏ ਜੀ। ਇਹਦਾ ਅੰਮ੍ਰਿਤਪਾਲ ਦਾ ਵੀ ਨਾਂ ਲੱਗ ਰਿਹਾ ਵੀ ਅੰਮ੍ਰਿਤਪਾਲ ਵੀ ਭਗਵੰਤ ਮਾਨ ਸਿੰਘ ਨੇ ਫੜਾਇਆ, ਇਹ ਵੀ ਕਹਿ ਰਹੇ ਨੇ ਲੋਕ। ਜਾਣੀ ਕਿ ਸਾਨੂੰ ਤਾਂ ਜੀ ਰੋਟੀ ਦਿਹਾੜੀ ਕਰਕੇ ਹੀ ਮਿਲਣੀ ਹੈ ਜੀ, ਜਿੱਥੇ ਮਰਜ਼ੀ ਜਿਹੜੀ ਮਰਜ਼ੀ ਸਰਕਾਰ ਆਏ, ਚੰਗੀ ਆ ਜੇ ਮਾੜੀ ਆ ਜੇ, ਕਿਉਂਕਿ ਵੀ ਗਰੀਬ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਗਰੀਬ ਦੀ।
ਪਰ ਜਿਹੜਾ ਨੌਜਵਾਨਾਂ ਨਾਲ ਧੱਕਾ ਹੋ ਰਿਹਾ, ਉਹ ਤਾਂ ਕਿਤੇ ਨਾ ਕਿਤੇ ਜਾਇਜ਼ ਆ।
ਹਾਂਜੀ, ਅੱਜ ਮੈਂ ਕੋਈ ਕਿਸੇ ਦੇ ਖਿਲਾਫ ਉੱਠ ਖੜਾ ਜੀ, ਮੈਨੂੰ ਚੱਕ ਕੇ ਅੰਦਰ ਕਰ ਦੇਣਗੇ, ਉਹਦੀ ਕਹਿਣਗੇ ਵੀ ਇਹ ਸਾਡੀ ਸਰਕਾਰ ਦੇ ਖਿਲਾਫ ਬੋਲਦਾ। ਕੋਈ ਚੰਗਾ ਨਹੀਂ ਇੱਥੇ, ਮੀਤ ਹੇਰ ਨਹੀਂ ਕੋਈ ਚੰਗਾ, ਕੋਈ ਭਗਵੰਤ ਮਾਨ ਨਹੀਂ ਚੰਗਾ, ਸਿਰਫ ਕਿਰਤ ਵਾਲਿਆਂ ਦਾ ਕਿਰਤ ਕਰਕੇ ਹੀ ਖਾਣੀ ਆ। ਇੱਥੇ ਸਦੀਆਂ ਬਾਦਲ ਵੀ ਆ ਗਿਆ ਤੇ ਮੁੱਖ ਮੰਤਰੀ ਚੰਨੀ ਵੀ ਆ ਗਿਆ, ਕੈਪਟਨ ਵੀ ਆ ਗਿਆ, ਸਾਹ ਗੇੜੇ ਦੇ ਦੇ ਮੁੜ ਗਏ, ਪਰ ਕਿਸੇ ਤੋਂ ਕੁਛ ਸਰਕਾਰ ਨੇ ਕਿਸੇ ਦਾ ਫਾਇਦਾ ਨਹੀਂ ਕੀਤਾ। ਮੈਨੂੰ ਦੱਸਣ ਦਾ ਸੀ ਕਿ ਕੋਈ ਮੁੱਦਾ ਦੇਣ, ਅਸੀਂ ਕਚਹਿਰੀਆਂ ਵਿੱਚ ਜਾਂਦੇ ਹਾਂ, ਸਾਡਾ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਗਰੀਬ ਨੂੰ ਉੱਥੇ ਹਰ ਇੱਕ ਥਾਂ ਕਿਹਾ ਜਾਂਦਾ ਵੀ ਤੁਸੀਂ ਪੈਸੇ ਲਿਆਓ, ਤੁਸੀਂ ਆਹ ਕਰੋ, ਤੁਹਾਡੇ ਡਾਕੂਮੈਂਟ ਨਹੀਂ ਸਹੀ, ਤੁਹਾਡਾ ਐ ਨਹੀਂ, ਅਸੀਂ ਭੜਕਦੇ ਤੁਰੇ ਫਿਰਦੇ ਆ। ਗਰੀਬ ਜਨਤਾ ਦੀ ਸਾਡੀ ਇਹੀ ਸਮੱਸਿਆ।
ਉਲਝੇ ਮੈਚ ਪਾਇਆ ਹੋਇਆ ਸੀ।
ਨਸ਼ੇ ਬਾਰੇ ਸੁਣੋ ਜੀ, ਨਸ਼ੇ ਤੌਰ ਤੇ ਨਸ਼ਾ ਕਿਸੇ ਨੇ ਬੰਦ ਨਹੀਂ ਕਰਾਇਆ, ਨਸ਼ਾ ਉਦੋਂ ਜ਼ਿਆਦਾ 4 ਗੁਣਾ ਜ਼ਿਆਦਾ ਹੋ ਗਿਆ। ਕਿਸ ਵਜ੍ਹਾ ਨਾਲ ਹੋ ਗਿਆ? ਕਿਉਂਕਿ ਵੀ ਜਿਹੜਾ ਕਹਿੰਦਾ ਭਗਵੰਤ ਮਾਨ ਕਹਿੰਦਾ ਮੈਂ 1000 ਰੁਪਏ ਮਹੀਨੇ ਦਾ ਦਊਂਗਾ, ਉਹ ਕਿਸੇ ਨੂੰ ਕੁਝ ਨਹੀਂ ਦਿੱਤਾ। ਕਿਉਂਕਿ ਗੱਲ ਕਰਨ ਦਾ ਉਹ ਫਾਇਦਾ ਹੁੰਦਾ ਵੀ ਆਪਾਂ ਜਿਹੜੀ ਚੀਜ਼ ਨੂੰ ਨਿਭਾ ਸਕੀਏ। ਨਿਭਾਉਣ ਦਾ ਮਕਸਦ ਇਹੀ ਆ, ਜਦੋਂ ਨਿਭਾ ਹੀ ਨਹੀਂ ਸਕਦੇ ਆਪਾਂ ਵਾਅਦਾ ਵੀ ਨਾ ਕਰੋ।
ਨਹੀਂ, ਕਿਤੇ ਨਾ ਕਿਤੇ ਸਰਕਾਰ 1000 ਰੁਪਏ ਦਾ ਲੋਲੀਪੌਪ ਦੇ ਕੇ ਆਪਣੇ ਨੌਜਵਾਨਾਂ ਨੂੰ, ਬੀਬੀਆਂ ਨੂੰ ਕਿਤੇ ਰੁਜ਼ਗਾਰ ਤੋਂ ਵਾਂਝੇ ਰੱਖ ਰਹੇ ਨੇ।
ਨਰੇਗਾ ਵਾਲੇ ਤੜਫੀ ਜਾਂਦੇ ਨੇ ਇਹ ਗੱਲ 'ਚ ਤਾਂ, ਨਰੇਗਾ ਵਾਲਿਆਂ ਦਾ ਕੋਈ ਸੁੱਧ ਬੁੱਧ ਨਹੀਂ ਹੈਗੀ। ਨਰੇਗਾ ਵਾਲੀਆਂ ਬੁੜੀਆਂ ਅੱਜ ਗੰਦੇ ਪਾਣੀ ਦੇ ਵਿੱਚ ਹੱਥ ਮਾਰਦੀਆਂ ਨੇਗੀਆਂ। ਅਸੀਂ ਆ ਸਾਡੇ ਹੱਥ ਦੇਖੋ ਜੀ ਗਲੇ ਪਏ ਨੇਗੇ। ਇਸ ਟਾਈਮ ਮੈਂ ਮਿਸਤਰੀ ਹਾਂ, ਮੇਰੀ ਮਜ਼ਦੂਰੀ, ਮੇਰਾ ਘਰ ਦਾ ਚੁੱਲ੍ਹਾ ਨਹੀਂ ਚੱਲ ਰਿਹਾ। ਸਾਨੂੰ ਰੁਜ਼ਗਾਰ ਦੇਣ, ਅਸੀਂ ਇੱਕ ਇੱਕ ਦਿਨ ਦਿਹਾੜੀ ਲਾਉਣੇ, 4 ਦਿਨ ਅਸੀਂ ਘਰੇ ਬੈਠੇ ਰਹਿੰਦੇ ਆਗੇ।
ਨਸ਼ਾ ਵੀ ਘਟੂਗਾ ਜੀ ਇਹਦੇ ਨਾਲ, ਇਹ ਗੱਲ ਹੈਗੀ ਆ, ਮੈਂ ਸਹਿਮਤ ਹਾਂ ਇਹਨਾਂ ਦੀ ਗੱਲਾਂ ਨਾਲ।
ਇੱਧਰ ਕਰੋ ਮੈਂ ਠੇਕੇਦਾਰਾਂ ਨੂੰ ਕਿਉਂ ਨਹੀਂ ਕਵਰ ਕਰਦੇ ਜੀ ਇਹ ਚੀਜ਼?
ਜੇ ਇਹਨਾਂ ਨੂੰ 1000 ਰੁਪਇਆ ਮਿਲੂ।
ਠੇਕੇਦਾਰਾਂ ਨੂੰ ਕਵਰ ਕਰਨਾ ਚਾਹੀਦਾ, ਇਹ ਵੱਡੇ ਡਾਕਟਰਾਂ ਨੂੰ ਕਵਰ ਕਰਨਾ ਚਾਹੀਦਾ। ਟੈਸਟ ਆ ਜਿਹੜਾ 1600 ਦਾ ਕਿਉਂ ਲਿਖਦੇ ਨੇ?